ਗੱਡੀ ਦੇ ਸੀਟ ਕਵਰ ਪਾਉਣੇ ਨੇ ਬਾਈ, ਅੰਕਲ ਜੀ ਦੱਸੋ ਫਿਰ ਮਾੜਾ ਜਿਹਾ।
ਆਪਣੇ ਕੋਲੇ ਸ਼ੀਟ ਕਵਰ ਹੈ ਜੀ 2 ਸਾਲ ਦੀ ਗਾਰੰਟੀ ਵਾਲੇ, 4000 ਰੁਪਏ ਤੋਂ ਸਟਾਰਟ।
ਠੀਕ ਹੈ।
ਜਿਹੜਾ ਆਪਾਂ ਕਹਿੰਦੇ ਨੇ ਨਾ auto foam, auto foam, auto foam ਨੌ ਹੀ ਹੈ।
ਅੱਛਾ,
ਇੱਕ ਸਾਲ ਦੇ ਵਿੱਚ ਉਹਦੀ ਆ ਜਿਹੜੀ ਸਾਈਡਾਂ ਦੀ ਕਿਨਾਰੀ ਹੈ ਨਾ, ਕਿਨਾਰੀ ਲੈ, ਸਾਡੀ 2 ਸਾਲ 'ਚ ਵੀ ਕਿਨਾਰੀ ਲੈ ਗਈ, ਅਸੀਂ ਲਾ ਲਾਂਗੇ, ਨਵੇਂ ਲਾ ਦਿਆਂਗੇ। ਫੁੱਲ ਗਾਰੰਟੀ 2 ਸਾਲ ਦੀ।
ਨਵੇਂ ਨਵੇਂ ਲਾਉਣੇ ਪੈਣਗੇ, ਮੁੱਕਰੇ ਹੋਣਾ ਅੰਕਲ ਜੀ ਬਾਅਦ ਚੋਂ।
ਹਾਂਜੀ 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 ਹਾਂਜੀ। ਨਹੀਂ ਜੀ, ਨਹੀਂ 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 ਨਹੀਂ, ਅਸੀਂ ਲਿਖ ਕੇ ਦੇਵਾਂਗੇ ਫੁੱਲ ਗਾਰੰਟੀ।
ਲੈ ਵੀ ਆ ਧੌਲਾ ਕਾਰ ਅਸੈਸਰੀ ਵਾਲੇ ਬਾਈ ਨਾ ਪੂਰਾ ਚੈਲੰਜ ਕਰ ਰਹੇ ਨੇ ਵੀ ਯਾਰ ਸਾਡੇ ਜਿਹੜੇ ਸੀਟ ਕਵਰ ਨੇ ਇੱਕ ਨੰਬਰ ਨੇ ਤੇ 2 ਸਾਲ ਦੀ ਗਾਰੰਟੀ ਹੈ, ਨਵੇਂ ਪਾ ਕੇ ਦਵਾਂਗੇ ਆਪਾਂ।
ਹਾਂਜੀ,
ਫੁੱਲ ਗਾਰੰਟੀ ਜੀ, ਫੁੱਲ।
ਲੈ ਵੀ ਚੈੱਕ ਕਰ ਲਓ ਬਾਈ ਹਨਾ, ਜੇ ਕਿਸੇ ਨੇ ਵੀ ਪਾਉਣੇ ਨੇ ਕਿਸੇ ਵੀ ਗੱਡੀ ਦੇ, ਸਟਾਰਟਿੰਗ ਰੇਂਜ
4000।
4000 ਤੋਂ ਸਟਾਰਟ।
4000 ਰੁਪਿਆ। ਕੁਆਲਿਟੀ ਚੈੱਕ ਕਰ ਸਕਦੇ ਹੋ ਗੁਰਪ੍ਰੀਤ, ਬਿਲਕੁਲ ਲਵੋ ਚੈੱਕ ਕਰਾ ਦੇ ਬਾਈ ਹਨਾ, ਕੁਆਲਿਟੀ ਵਧੀਆ, ਐਸੀ ਗੱਲ ਨਹੀਂ ਕੁਆਲਿਟੀ ਮਾੜੀ ਆ, ਕੁਆਲਿਟੀ ਬਹੁਤ ਵਧੀਆ। ਨੰਬਰ ਮੈਂ ਸਕਰੀਨ ਤੇ ਪਾਇਆ ਹੈ ਬਾਈ ਹਨਾ, ਜੇ ਕਿਸੇ ਨੇ ਕੋਈ ਵੀ ਸੀਟ ਕਵਰ ਪਾਉਣਾ ਗੱਡੀ ਦੇ, ਕੋਈ ਵੀ, ਕੋਈ ਚਾਹੇ ਫੋਰਚੂਨਰ ਲਿਆਓ ਚਾਹੇ ਸਵਿਫਟ ਲਿਆਓ।
ਬਾਕੀ ਆਪਣਾ ਏਅਰ ਬੈਗ ਜਮਾ ਪ੍ਰੋਪਰ ਬਣਾਇਆ ਹੁੰਦਾ,
ਏਅਰ ਬੈਗ ਵਾਲੇ ਸਾਰੇ,
ਠੀਕ ਹੈ, ਅੱਛਾ
ਏਅਰ ਬੈਗ ਜਮਾ ਪ੍ਰੋਪਰ ਬਣਾਇਆ ਹੁੰਦਾ,
ਜਿਵੇਂ ਗੱਡੀ 'ਚ ਏਅਰ ਬੈਗ ਉਵੇਂ ਏਅਰ ਬੈਗ ਵਾਲੇ।
ਹਾਂ ਠੀਕ ਹੈ।
ਏਅਰ ਬੈਗ ਵਾਲੇ ਸੀਟ ਕਵਰ ਸਿਰਫ 4500 ਤੋਂ ਸ਼ੁਰੂ ਏਅਰ ਬੈਗ ਵਾਲੇ।
ਲੈ ਬਾਈ 4500 ਰੁਪਈਆ ਤੋਂ ਬਾਈ।
45।
ਆ ਜਾਓ ਫਿਰ, ਨੰਬਰ ਪਾਤਾ ਸਕਰੀਨ ਤੇ, ਕਾਲ ਕਰ ਲਿਓ ਬਾਈ। ਸਤਿ ਸ਼੍ਰੀ ਅਕਾਲ ਜੀ।